ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਗਵਾਚੀਆਂ ਪੈੜਾਂ ਵਿੱਚ ਤੁਹਾਡਾ ਸਭ ਦਾ ਸਵਾਗਤ। ਜਿਸ ਤਰ੍ਹਾਂ ਕਿ ਪਹਿਲਾਂ ਤੁਸੀਂ ਮੇਰੀਆਂ ਲਿਖਤਾਂ ਨੂੰ ਪਸੰਦ ਕੀਤਾ ਹੈ, ਮੈਂ ਉਮੀਦ ਕਰਦਾ ਅੱਜ ਦੀ ਲਿਖਤ ਨਜ਼ਮ ਬੁੱਢੜੀ ਦੀ ਖਾਹਿਸ਼ ਪਸੰਦ ਕਰੋਗੇ। ਮੈਂ ਪ੍ਰਿੰਸੀਪਲ ਗੁਰਨਾਮ ਸਿੰਘ ਜੱਜ ਬੇਨਤੀ ਕਰਨਾ ਕਿ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਨੂੰ ਅਗਲੀਆਂ ਫਰੈਸ਼ ਲਿਖਤਾਂ ਜਿਹੜੀਆਂ ਨੇ ਉਹ ਆਪਣੇ ਆਪ ਮਿਲਦੀਆਂ ਰਹਿਣ। ਤੇ ਚਲੋ, ਅੱਜ ਦੀ ਨਵੀਂ ਨਜ਼ਮ ਪੇਸ਼ ਹੈ, ਬੁੱਢੜੀ ਦੀ ਖਾਹਿਸ਼। ਇੱਕ ਬਜ਼ੁਰਗ ਮਾਤਾ ਜਾਂ ਔਰਤ ਆਪਣੇ ਹਸਬੈਂਡ ਨਾਲ ਗੱਲਾਂ ਕਰ ਰਹੀ ਹੈ ਤੇ ਉਹ ਆਪਣੀ ਖਾਹਿਸ਼ ਕਿਵੇਂ ਪ੍ਰਗਟ ਕਰ ਰਹੀ ਹੈ, ਧਿਆਨ ਨਾਲ ਸੁਣਿਓ। ਅਰਜ਼ ਹੈ ਕਿ ਕੱਟ ਲਈ ਭਲੀ ਬਥੇਰੀ ਆ, ਕੱਟ ਲਈ ਭਲੀ ਬਥੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਸਾਰੀ ਉਮਰ ਗਵਾ ਲਈ ਵੇ ਮੈਂ, ਤੇਰੇ ਨਾਮ ਹੰਢਾ ਲਈ ਵੇ ਮੈਂ, ਜਿਹੜੀ ਵੀ ਤੂੰ ਫਾਹੀ ਦਿੱਤੀ ਆਪਣੇ ਗਲ ਵਿੱਚ ਪਾ ਲਈ ਵੇ ਮੈਂ। ਔਖੀ ਲੰਘੀ ਸੌਖੀ ਲੰਘੀ ਆ ਪਈ ਕੀਤੀ ਢੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਅੱਗੇ ਕਹਿੰਦੀ ਹੈ ਜੀ ਕਿ ਮਰਜ਼ੀ ਰਿਹਾ ਪੁਗਾਉਂਦਾ ਅੜਿਆ, ਸਾਰਾ ਕੰਮ ਕਰਵਾਉਂਦਾ ਅੜਿਆ, ਆਪ ਤੂੰ ਪੀ ਕੇ ਸੌਂ ਜਾਂਦਾ ਸੈਂ, ਮੈਥੋਂ ਮਨ ਪਕਵਾਉਂਦਾ ਅੜਿਆ। ਮੈਂ ਧੁੱਪੇ ਤੂੰ ਛਾਵੇਂ ਬੈਠਾ ਐਂ, ਅੱਧੀ ਛਾਂ ਹੁਣ ਮੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਅੱਗੇ ਕਹਿੰਦੀ ਹੈ ਜੀ ਕਿ ਯਾਦ ਹੀ ਕਿੰਨਾ ਚਰਦਾ ਰਿਹਾ ਏਂ, ਯਾਦ ਹੀ ਕਿੰਨਾ ਚਰਦਾ ਰਿਹਾ ਏਂ, ਕਿੰਨੀ ਗੋਗੜ ਭਰਦਾ ਰਿਹਾ ਏਂ, ਅਣਮਿਣਿਆ ਅਣਤੋਲਿਆ ਖਾ ਕੇ ਰਾਸ਼ਨ ਗੰਦਾ ਕਰਦਾ ਰਿਹਾ ਏਂ। ਥੋੜ੍ਹਾ ਪਾਸਾ ਮੋੜ ਕੇ ਪੈ ਜਾ, ਸਾਰੀ ਮੰਜੀ ਘੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਅੱਗੇ ਕਹਿੰਦੀ ਹੈ ਜੀ ਕਿ ਗਲੋਂ ਗਲਾਵਾਂ ਲਾਹ ਦੇ ਖਾਂ ਹੁਣ, ਗਲੋਂ ਗਲਾਵਾਂ ਲਾਹ ਦੇ ਖਾਂ ਹੁਣ, ਮੁੰਡਿਆਂ ਦੇ ਨਾਂ ਲਾ ਦੇ ਖਾਂ ਹੁਣ, ਛੇਤੀ ਤੇਰਾ ਮਿਲ ਜੇ ਬੀਮਾ, ਸਾਡੀ ਕੋਠੀ ਪਾ ਦੇ ਖਾਂ ਹੁਣ। ਹੁਣ ਨਾ ਤੇਰੇ ਵੱਸ ਦੀ ਰਹਿ ਗਈ, ਵਾਹੀ ਕਰੀ ਬਥੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਜਿੱਥੋਂ ਮਿਲੇ ਚੁਗਣ ਨੂੰ ਦਾਣੇ, ਉੱਥੋਂ ਹੀ ਲੱਭਣੇ ਉੱਥੇ ਹੀ ਖਾਣੇ। ਜਿੱਥੋਂ ਮਿਲੇ ਚੁਗਣ ਨੂੰ ਦਾਣੇ, ਉੱਥੋਂ ਹੀ ਲੱਭਣੇ ਉੱਥੇ ਹੀ ਖਾਣੇ। ਕੁੱਤਿਆਂ ਵਾਂਗੂ ਲੜਦੇ ਨੇ ਇਹ, ਤੇਰੇ ਨੇ ਤੇਰੇ ਤੇ ਹੀ ਜਾਣੇ। ਬੱਚਿਆਂ ਦੀ ਗੱਲ ਆ। ਕੁੱਤਿਆਂ ਵਾਂਗੂ ਲੜਦੇ ਨੇ ਇਹ, ਤੇਰੇ ਨੇ ਤੇਰੇ ਤੇ ਹੀ ਜਾਣੇ। ਇਕੱਠੇ ਕੁੱਠੇ ਨਹੀਂ ਹੋ ਰਹਿਣੇ, ਡੱਡੂਆਂ ਦੀ ਪੰਸੇਰੀ ਆ। ਇਕੱਠੇ ਕੁੱਠੇ ਨਹੀਂ ਹੋ ਰਹਿਣੇ, ਡੱਡੂਆਂ ਦੀ ਪੰਸੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ।
ਅੱਗੇ ਅਗਲੀ ਖਾਹਿਸ਼ ਹੈ ਜੀ ਕਿ ਜੀ ਕਰਦਾ ਤੇਰੇ ਵੈਣ ਮੈਂ ਪਾਵਾਂ, ਰੋਵਾਂ ਪਿੱਟਾਂ ਹੇਕਾਂ ਲਾਵਾਂ। ਜੀ ਕਰਦਾ ਤੇਰੇ ਵੈਣ ਮੈਂ ਪਾਵਾਂ, ਰੋਵਾਂ ਪਿੱਟਾਂ ਹੇਕਾਂ ਲਾਵਾਂ, ਚਿੱਟਾ ਸੂਟ ਕਢਾਈ ਵਾਲਾ ਚਾਹੁੰਦੀ ਆਂ ਚੌਥੇ ਤੇ ਪਾਵਾਂ। ਚਿੱਟਾ ਸੂਟ ਕਢਾਈ ਵਾਲਾ ਚਾਹੁੰਦੀ ਆਂ ਚੌਥੇ ਤੇ ਪਾਵਾਂ। ਖੁੰਬ ਦੁਪੱਟਾ ਲਿਆ ਚਨੂਨ ਦਾ, ਖੁੰਬ ਦੁਪੱਟਾ ਲਿਆ ਚਨੂਨ ਦਾ, ਅੱਜ ਪ੍ਰੈਸ ਵੀ ਫੇਰੀ ਆ, ਹੁਣ ਤੇਰੇ ਵੱਲੋਂ ਦੇਰੀ ਆ, ਹੁਣ ਤੇਰੇ ਵੱਲੋਂ ਦੇਰੀ ਆ। ਦੱਸ ਛੱਡ ਨਾਲੇ ਭੋਗ ਦਾ ਮੀਨੂ, ਕੀ ਕੀ ਬਣਾਈਏ ਭੋਗ ਤੇ? ਦੱਸ ਛੱਡ ਨਾਲੇ ਭੋਗ ਦਾ ਮੀਨੂ, ਨਾਲੇ ਸੱਦਣਾ ਕਿਹਨੂੰ ਕਿਹਨੂੰ, ਆਈਸਕ੍ਰੀਮ ਕਿ ਗਰਮ ਜਾਮਣਾਂ, ਰੋਟੀ ਮਗਰੋਂ ਸੇਬ ਕਿ ਕੀਨੂ। ਦੱਸ ਛੱਡ ਨਾਲੇ ਭੋਗ ਦਾ ਮੀਨੂ, ਨਾਲੇ ਸੱਦਣਾ ਕਿਹਨੂੰ ਕਿਹਨੂੰ, ਆਈਸਕ੍ਰੀਮ ਕਿ ਗਰਮ ਜਾਮਣਾਂ, ਰੋਟੀ ਮਗਰੋਂ ਸੇਬ ਕਿ ਕੀਨੂ। ਵੇਖੀਂ ਕਿੰਨੇ ਖੇਖਣ ਕਰਦੀ ਤੇਰੀ ਭੈਣ ਚਚੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ, ਹੁਣ ਤੇਰੇ ਵੱਲੋਂ ਹੀ ਦੇਰੀ ਆ। ਹੁਣ ਗੱਲਾਂ ਸੁਣੀ ਜਾਂਦਾ ਸੀ ਬਾਪੂ ਜੀ, ਹੁਣ ਉਹ ਜਵਾਬ ਦਿੰਦਾ ਜੀ, ਸੁਣੋ ਧਿਆਨ ਨਾਲ ਕਿ ਯਮ ਸੀ ਟੱਕਰ ਗਿਆ ਵਿੱਚ ਰਾਹ ਵੇ, ਯਮ ਸੀ ਟੱਕਰ ਗਿਆ ਵਿੱਚ ਰਾਹ ਵੇ, ਰਾਹ ਮੇਰੇ ਘਰ ਦਾ ਪੁੱਛੀ ਜਾਵੇ, ਰਾਹ ਮੇਰੇ ਘਰ ਦਾ ਪੁੱਛੀ ਜਾਵੇ, ਤੇਰਾ ਸੀ ਦੱਸ ਰਿਹਾ ਮੜੰਗਾ, ਨਾਲੇ ਝੋਟਾ ਖਿੱਚੀ ਜਾਵੇ। ਤੇਰਾ ਸੀ ਦੱਸ ਰਿਹਾ ਮੜੰਗਾ, ਨਾਲੇ ਝੋਟਾ ਖਿੱਚੀ ਜਾਵੇ। ਕਹਿੰਦਾ ਯਮ ਸੀ ਟੱਕਰ ਗਿਆ ਵਿੱਚ ਰਾਹ ਵੇ, ਰਾਹ ਮੇਰੇ ਘਰ ਦਾ ਪੁੱਛੀ ਜਾਵੇ, ਤੇਰਾ ਸੀ ਦੱਸ ਰਿਹਾ ਮੜੰਗਾ, ਨਾਲੇ ਝੋਟਾ ਖਿੱਚੀ ਜਾਵੇ। ਮੈਂ ਨਹੀਂ ਦੱਸਿਆ, ਪਰ ਮੈਂ ਵੇਖੀ ਲਿਸਟ ਉਹਦੇ ਹੱਥ ਤੇਰੀ ਆ। ਮੈਂ ਨਹੀਂ ਦੱਸਿਆ, ਪਰ ਮੈਂ ਵੇਖੀ ਲਿਸਟ ਉਹਦੇ ਹੱਥ ਤੇਰੀ ਆ। ਹੁਣ ਤੇਰੇ ਵੱਲੋਂ ਦੇਰੀ ਆ, ਹੁਣ ਤੇਰੇ ਵੱਲੋਂ ਦੇਰੀ ਆ, ਹੁਣ ਤੇਰੇ ਵੱਲੋਂ ਦੇਰੀ ਆ। ਧੰਨਵਾਦ ਦੋਸਤੋ, ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ। ਧੰਨਵਾਦ, thank you, ਸਤਿ ਸ਼੍ਰੀ ਅਕਾਲ।